ਸਤਿ ਸ਼੍ਰੀ ਅਕਾਲ ਜੀ। ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸੁਲਤਾਨਪੁਰ ਦੀ ਧਰਤੀ ਤੋਂ ਚੱਲ ਕੇ ਗੋਇੰਦਵਾਲ ਪਹੁੰਚੇ, ਉੱਥੇ ਗੁਰੂ ਜੀ ਨੇ ਕੁਝ ਭਵਿੱਖ ਵਚਨ ਕਹੇ ਜੋ ਕਿ ਬਾਅਦ ਵਿੱਚ ਸੱਚੇ ਵੀ ਹੋਏ। ਮਹਾਰਾਜ ਦੇ ਉਹ ਤਿੰਨ ਬਚਨ ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਆਓ ਜੀ ਹੁਣ ਇਹ ਕਥਾ ਸਰਵਣ ਕਰਦੇ ਹਾਂ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਲਤਾਨਪੁਰ ਤੋਂ ਗੋਇੰਦਵਾਲ ਜਾਣਾ ਸੀ ਤਾਂ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਨਵੀਂ ਰਬਾਬ ਬਣਾ ਕੇ ਦਿੱਤੀ। ਸਤ ਸੰਗਤ ਜੀ, ਜਿਵੇਂ ਕਿ ਸਾਰੇ ਜਾਣਦੇ ਹੀ ਨੇ, ਇਹ ਰਬਾਬ ਲਈ ਜੋ ਰਕਮ ਸੀ, ਪੈਸੇ ਸੀ, ਉਹ ਭੈਣ ਨਾਨਕੀ ਜੀ ਨੇ ਦਿੱਤੇ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭੈਣ ਨਾਨਕੀ ਤੋਂ ਰਕਮ ਇਸ ਲਈ ਲਈ ਸੀ ਕਿਉਂਕਿ ਗੁਰੂ ਜੀ ਇੱਥੇ ਦਿਖਾਉਣਾ ਚਾਹੁੰਦੇ ਨੇ ਕਿ ਜਿਸ ਧਰਮ ਦੀ ਉਸਾਰੀ ਉਹ ਕਰਨਾ ਚਾਹੁੰਦੇ ਨੇ, ਉੱਥੇ ਇਸਤਰੀ ਦਾ ਵੀ ਬਰਾਬਰ ਦਾ ਯੋਗਦਾਨ ਹੈ। ਇਤਿਹਾਸਕਾਰਾਂ ਦੀ ਖੋਜ ਅਨੁਸਾਰ ਜਦੋਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਸੀ ਤਾਂ ਉਸ ਅੰਮ੍ਰਿਤ ਵਿੱਚ ਪਤਾਸੇ ਮਾਤਾ ਜੀਤੋ ਜੀ ਨੇ ਪਾਏ ਸੀ। ਸਤ ਸੰਗਤ ਜੀ, ਖਾਲਸਾ ਪੰਥ ਵਿੱਚ ਇਸਤਰੀਆਂ ਨੂੰ ਬੜਾ ਸਤਿਕਾਰ ਦਿੱਤਾ ਜਾਂਦਾ ਹੈ। ਸੁਲਤਾਨਪੁਰ ਤੋਂ ਬਿਆਸ ਦਰਿਆ ਪਾਰ ਕਰਕੇ ਮਹਾਰਾਜ ਜੀ ਜਿੱਥੇ ਗੋਇੰਦਵਾਲ ਦੀ ਧਰਤੀ ਹੈ, ਉਸ ਸਥਾਨ ਤੇ ਪਹੁੰਚੇ। ਉਸ ਵੇਲੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਸੀ, ਮਰਦਾਨਾ ਜੀ, ਇੱਥੇ ਭਵਿੱਖ ਵਿੱਚ ਇੱਕ ਭਾਰੀ ਗੁਰੂ ਮਹਾਂਪੁਰਸ਼ ਆਵੇਗਾ, ਇੱਥੇ ਕੀਰਤਨ ਵੀ ਹੋਵੇਗਾ ਤੇ ਵਸੋਂ ਵੀ ਵਧੇਗੀ। ਗੁਰੂ ਜੀ ਦੇ ਬਚਨ ਸੱਚੇ ਹੋਏ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਉੱਥੇ ਜਾ ਕੇ ਵਸਣਾ ਕੀਤਾ। ਗੁਰੂ ਜੀ ਦੇ ਬਚਨ ਸੱਚੇ ਹੋਏ ਤੇ ਉੱਥੇ ਗੁਰੂ ਜੀ ਨੇ ਤਿੰਨ ਦਿਨ ਡੇਰਾ ਕੀਤਾ। ਜਿਹੜੇ ਉੱਥੋਂ ਦੇ ਲੋਕ ਸੀ, ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਬਹੁਤ ਧਨ ਪਦਾਰਥ ਤੇ ਹੋਰ ਵੀ ਕਈ ਦੁਨਿਆਵੀ ਚੀਜ਼ਾਂ ਭੇਟ ਕਰ ਦਿੱਤੀਆਂ। ਜਦੋਂ ਭਾਈ ਮਰਦਾਨਾ ਜੀ ਦੀ ਬਹੁਤ ਪੂਜਾ ਹੋਈ, ਕਹਿਣ ਲੱਗੇ ਕਿ ਇਹ ਸਾਡੇ ਗੁਰੂ ਜੀ ਦੇ ਅਨੰਨ ਪਿਆਰੇ ਸਾਥੀ ਨੇ। ਜਦੋਂ ਭਾਈ ਮਰਦਾਨਾ ਜੀ ਇਹ ਸਾਰੀਆਂ ਭੇਟਾਵਾਂ ਲਿਜਾ ਕੇ ਗੁਰੂ ਸਾਹਿਬ ਜੀ ਕੋਲ ਪਹੁੰਚੇ ਤਾਂ ਉਸ ਤੇ ਗੁਰੂ ਜੀ ਨੇ ਆਪਣੀ ਪਹਿਲੀ ਉਦਾਸੀ ਦਾ ਪਹਿਲਾ ਉਪਦੇਸ਼ ਦਿੱਤਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਹ ਜੋ ਸੋ ਕਿਆ ਹੈ ਜੋ ਤੂੰ ਲੈ ਆਇਆ ਏਂ? ਭਾਈ ਮਰਦਾਨਾ ਜੀ ਕਹਿਣ ਲੱਗੇ, ਲੋਕਾਂ ਪੂਜਾ ਕੀਤੀ ਹੈ, ਲੋਕਾਂ ਜੇ ਆਣ ਚੜ੍ਹਾਇਆ ਸੋ ਮੈਂ ਆਣੇ ਲੈਣ। ਭਾਈ ਮਰਦਾਨਾ ਜੀ ਕਹਿਣਾ ਚਾਹ ਰਹੇ ਸੀ, ਗੁਰੂ ਜੀ, ਇਹ ਸਭ ਮੇਰਾ ਮਾਣ ਸਨਮਾਨ ਤੁਹਾਡੀ ਵਜ੍ਹਾ ਕਰਕੇ ਹੀ ਹੋਇਆ ਹੈ।
ਕਹਿਣ ਲੱਗੇ, ਮਹਾਰਾਜ, ਇਹ ਜੋ ਵਸਤਰ ਨੇ, ਖਾਣ ਪੀਣ ਦੀਆਂ ਵਸਤਾਂ ਨੇ, ਮਾਇਆ ਏ, ਇਹ ਤੁਹਾਡੇ ਕਰਕੇ ਹੀ ਮਿਲੀ ਹੈ। ਹੁਣ ਜੇ ਤੁਹਾਡੀ ਰਜ਼ਾ ਹੋਵੇ ਤਾਂ ਮੈਂ ਅੱਗੇ ਚੱਲਾਂਗਾ। ਜਿੱਦਾਂ ਕਿ ਆਪਾਂ ਗੁਰੂ ਸਾਹਿਬ ਜੀ ਦੀਆਂ ਸਾਖੀਆਂ ਵਿੱਚ ਸਰਵਣ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਜਿਵੇਂ ਕਹਿੰਦੇ ਨੇ, ਭਾਈ ਮਰਦਾਨਾ ਜੀ ਸੱਤ ਸੱਤ ਕਹਿ ਕੇ ਮੰਨ ਲੈਂਦੇ ਨੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆ, ਇਹ ਸਾਡੇ ਕੰਮ ਨਹੀਂ। ਕਹਿਣ ਲੱਗੇ, ਮਰਦਾਨਿਆ, ਇਹ ਸੱਟ ਘੱਤ ਇੱਥੇ ਹੀ। ਗੁਰੂ ਸਾਹਿਬ ਜੀ ਕਹਿੰਦੇ ਨੇ, ਪ੍ਰਚਾਰ ਵਿੱਚ ਜੇ ਪੂਜਾ ਦਾ ਧਨ ਆ ਗਿਆ ਤਾਂ ਉਹ ਦੋਜ਼ਖ ਬਣ ਗਿਆ। ਗੁਰੂ ਸਾਹਿਬ ਜੀ ਦੇ ਕਹਿਣ ਅਨੁਸਾਰ ਭਾਈ ਮਰਦਾਨਾ ਜੀ ਨੇ ਉਹ ਵਸਤਾਂ ਨਹੀਂ ਲਈਆਂ। ਜੇ ਧਰਮ ਦੇ ਮਾਰਗ 'ਤੇ ਚੱਲਣਾ ਹੋਵੇ ਤੇ ਮਾਇਆ ਵਿੱਚ ਆ ਜਾਵੇ, ਉਹ ਬਿਨਾਂ ਦੰਦਾਂ ਤੋਂ ਹੀ ਖਾ ਜਾਂਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਸਿੱਖ ਕਿਰਤ ਕਰਦੇ ਨੇ, ਨਾਮ ਜਪਦੇ ਨੇ, ਵੰਡ ਕੇ ਛਕਦੇ ਨੇ, ਤਾਂ ਮਾਇਆ ਉਹਨਾਂ ਦੇ ਮਗਰ ਮਗਰ ਭੱਜੀ ਫਿਰਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਮਰਦਾਨਾ ਜੀ, ਭਗਤ ਤੇ ਸੰਸਾਰੀ ਬੰਦੇ ਦੀ ਆਪਸ ਵਿੱਚ ਨਹੀਂ ਬਣਦੀ, ਕਿਉਂਕਿ ਦੋਹਾਂ ਦੀ ਕਰਨੀ ਵਿੱਚ ਬੜਾ ਹੀ ਫਰਕ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜੇ ਬੰਦਾ ਮਾਇਆ ਦੇ ਪਿੱਛੇ ਭੱਜੇ ਤਾਂ ਪਰਮੇਸ਼ਰ ਹੱਥ ਨਹੀਂ ਆਉਂਦਾ, ਤੇ ਜੇ ਆਪਾਂ ਪਰਮੇਸ਼ਵਰ ਨੂੰ ਆਪਣੇ ਅੰਦਰੋਂ ਲੱਭੀਏ ਤਾਂ ਫਿਰ ਮਾਇਆ ਨਾਲ ਪ੍ਰੇਮ ਨਹੀਂ ਹੋ ਸਕਦਾ। ਰੱਬ ਨੂੰ ਲੱਭਣ ਦਾ ਇਹ ਰਾਹ ਠੀਕ ਹੈ, ਮਾਇਆ ਵੀ ਇਕੱਠੀ ਕਰੋ ਤੇ ਪਰਮੇਸ਼ਵਰ ਨੂੰ ਵੀ ਭਾਲੋ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਹਨਾਂ ਚੀਜ਼ਾਂ ਨੂੰ ਵਰਤ ਕੇ ਇਹਨਾਂ ਵਿੱਚ ਇੰਨਾ ਖਪਚ ਨਹੀਂ ਹੋਣਾ ਕਿ ਕਿਤੇ ਇਹ ਨਾ ਹੋਵੇ ਕਿ ਬੰਦਾ ਮਾਇਆਧਾਰੀ ਇੰਨਾ ਹੋ ਜਾਵੇ ਕਿ ਰੱਬ ਨੂੰ ਵੀ ਭੁੱਲ ਜਾਵੇ। ਬੰਦਾ ਰਹੇ ਸੰਸਾਰ ਵਿੱਚ ਪਰ ਨਿਰੰਕਾਰ ਨੂੰ ਨਾ ਭੁੱਲੇ, ਇਹ ਰਸਤਾ ਠੀਕ ਹੈ। ਬੰਦੇ ਦੀ ਸੋਚ ਸੰਸਾਰ ਵਿੱਚ ਰਹਿ ਕੇ ਇੰਨੀ ਉੱਚੀ ਹੋ ਜੇ ਜਿਵੇਂ ਹਿਮਾਲਿਆ ਪਰਬਤ 'ਤੇ ਬੈਠਾ ਕੋਈ ਜੋਗੀ ਬੰਦਗੀ ਕਰ ਰਿਹਾ ਹੋਵੇ। ਬੰਦਾ ਬਾਬੇ ਦਾ ਸ਼ੁਕਰ ਕਰੇ ਤੇ ਮਾਇਆ ਵੀ ਇਕੱਠੀ ਕਰੇ, ਇਹ ਰਸਤਾ ਠੀਕ ਹੈ। ਬੰਦਾ ਨਾਲ ਨਾਲ ਭਗਤੀ ਕਰੇ ਤੇ ਪਰਮੇਸ਼ਵਰ ਨੂੰ ਵੀ ਪਾ ਲਵੇ। ਗੁਰੂ ਸਾਹਿਬ ਜੀ ਦੇ ਬਾਰੇ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਕਿ ਮਾਰਿਆ ਸਿੱਕਾ ਜਗਤਰ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਾਰੀ ਦੁਨੀਆ ਵਿੱਚ ਬਾਬਾ ਨਾਨਕ ਜੀ ਨੇ ਹੁਕਮ ਦਾ ਸਿੱਕਾ ਮਾਰਿਆ ਤੇ ਹਉਮੈ ਰਹਿਤ ਪੰਥ ਤੋਰਿਆ। ਗੁਰੂ ਸਾਹਿਬ ਜੀ ਨੇ ਆਪਣੇ ਜਿਉਂਦੇ ਜੀ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਕੇ ਗੁਰਿਆਈ ਦਾ ਛਤਰ ਉੱਥੇ ਚੜ੍ਹਾਇਆ ਸੀ। ਗੁਰੂ ਨਾਨਕ ਪਾਤਸ਼ਾਹ ਸਭ ਜਾਣੀ ਜਾਣ ਸਨ। ਉਹਨਾਂ ਨੇ ਆਪਣੀ ਜੋਤ, ਆਪਣਾ ਨੂਰ ਭਾਈ ਲਹਿਣਾ ਜੀ ਵਿੱਚ ਟਿਕਾਇਆ ਸੀ ਤੇ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ।
ਗੁਰੂ ਸਾਹਿਬ ਜੀ ਨੇ ਪਹਿਲੇ ਜਾਮੇ ਵਿੱਚ ਭਾਈ ਮਰਦਾਨਾ ਜੀ ਨੂੰ ਜੋ ਪਹਿਲਾ ਵਚਨ ਕੀਤਾ ਸੀ, ਉਹ ਇਹ ਸੀ ਕਿ ਜੋ ਸਿਰ ਉੱਪਰ ਕੇਸ ਨੇ, ਉਹਨਾਂ ਨੂੰ ਕਦੇ ਕਤਲ ਨਹੀਂ ਕਰਵਾਉਣਾ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਕੋਈ ਨਵਾਂ ਸਾਜ਼ ਲਿਆ ਜਾਂਦਾ ਹੈ ਤਾਂ ਉਸ ਨੂੰ ਸੁਰ ਕਰਨਾ ਪੈਂਦਾ ਹੈ, ਪਰ ਭਾਈ ਮਰਦਾਨਾ ਜੀ ਕੋਲ ਜਿਹੜੀ ਰਬਾਬ ਸੀ, ਉਸ ਨੂੰ ਸੁਰ ਕਰਨ ਦੀ ਲੋੜ ਹੀ ਨਹੀਂ ਪਈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਮਰਦਾਨਾ ਜੀ ਦੀ ਰਬਾਬ ਦਰਗਾਹ ਤੋਂ ਬਖਸ਼ੀ ਹੋਈ ਹੈ। ਤੀਜਾ ਵਚਨ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਸੀ ਕਿ ਦਰ ਆਏ ਨੂੰ ਖਾਲੀ ਨਹੀਂ ਮੋੜਨਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਪਹਿਲਾ ਬਚਨ ਵੀ ਠੀਕ ਹੈ, ਮੈਂ ਕਦੇ ਕੇਸਾਂ ਦੀ ਬੇਅਦਬੀ ਨਹੀਂ ਕਰਾਂਗਾ। ਦੂਜਾ ਬਚਨ ਵੀ ਮੈਂ ਆਪ ਜੀ ਦਾ ਮੰਨਾਂਗਾ, ਸਦਾ ਰਬਾਬ ਨੂੰ ਸੰਭਾਲ ਕੇ ਰੱਖਾਂਗਾ। ਮੈਂ ਕਦੇ ਇਸ ਨੂੰ ਸੁਰ ਨਹੀਂ ਕਰਾਂਗਾ, ਇਹ ਆਪੇ ਹੀ ਸੁਰ ਹੋ ਜਾਇਆ ਕਰੇਗੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ, ਮੇਰੇ ਕੋਲ ਅਜਿਹਾ ਕੀ ਹੈ ਜੋ ਲੋਕ ਮੇਰੇ ਤੋਂ ਲੈਣ ਆਉਣਗੇ? ਤੁਸੀਂ ਕਿਹਾ ਦਰ ਆਏ ਨੂੰ ਖਾਲੀ ਨਹੀਂ ਮੋੜਨਾ। ਗੁਰੂ ਸਾਹਿਬ ਜੀ ਨੇ ਕਿਹਾ ਸੀ, ਭਾਈ ਮਰਦਾਨਾ ਜੀ, ਜੋ ਦੌਲਤ ਤੁਹਾਡੇ ਕੋਲ ਹੈ, ਇਸ ਨੂੰ ਪਾਉਣ ਲਈ ਦੁਨੀਆ ਤਰਸੇਗੀ। ਤੁਹਾਡੇ ਪਾਸ ਦਿਲ ਦੀ ਅਮੀਰੀ ਹੈ। ਜਦੋਂ ਕੋਈ ਗੁਰੂ ਦੇ ਬਚਨ ਮੰਨੇਗਾ, ਉਸ ਨੂੰ ਸੁੱਖ ਮਿਲਣਾ ਹੀ ਮਿਲਣਾ ਹੈ। ਸਮਾਂ ਲੱਗ ਸਕਦਾ ਹੈ, ਪਰ ਜਿਸ ਨੇ ਗੁਰੂ ਦੇ ਬਚਨ ਕਮਾਏ ਨੇ, ਉਸ ਦਾ ਪਾਰ ਉਤਾਰਾ ਹੋ ਗਿਆ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਜੋ ਚੀਜ਼ਾਂ ਸਾਨੂੰ ਲੋਕਾਂ ਨੇ ਦਿੱਤੀਆਂ ਨੇ, ਸਾਨੂੰ ਉਹਨਾਂ ਦੀ ਲੋੜ ਨਹੀਂ, ਜਾਂ ਤਾਂ ਇਹਨਾਂ ਨੂੰ ਇੱਥੇ ਹੀ ਛੱਡ ਦਿਓ ਜਾਂ ਫਿਰ ਆਪਾਂ ਇਹ ਚੀਜ਼ਾਂ ਕਿਸੇ ਲੋੜਵੰਦ ਨੂੰ ਦੇ ਦਿਆਂਗੇ। ਆਪਾਂ ਅੱਗੇ ਜਾਣਾ ਹੈ, ਉਦਾਸੀਆਂ ਕਰਨੀਆਂ ਨੇ, ਕਿੱਥੇ ਕਿੱਥੇ ਇਹ ਚੀਜ਼ਾਂ ਨਾਲ ਲੈ ਕੇ ਫਿਰਾਂਗੇ। ਉੱਥੋਂ ਮਹਾਰਾਜ ਅੱਗੇ ਤਰਨ ਤਾਰਨ ਦੀ ਧਰਤੀ ਤੇ ਗਏ। ਅੱਗੇ ਜਾ ਕੇ ਮਹਾਰਾਜ ਸੁਲਤਾਨ ਵਿੰਡ ਪਿੰਡ ਦੀ ਜੂਹ ਵਿੱਚ ਗਏ ਨੇ। ਉੱਥੇ ਇੱਕ ਢਾਬ ਸੀ, ਉੱਥੇ ਇੱਕ ਸੰਘਣਾ ਰੁੱਖ ਸੀ, ਜਿਸ ਦੇ ਥੱਲੇ ਬੈਠ ਕੇ ਮਹਾਰਾਜ ਜੀ ਨੇ ਕੀਰਤਨ ਕੀਤਾ ਤੇ ਸੰਗਤ ਜੁੜੀ ਸੀ। ਮਹਾਰਾਜ ਜੀ ਨੇ ਉੱਥੇ ਬਚਨ ਕਰ ਦਿੱਤਾ ਕਿ ਇੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲੇਗਾ। ਉੱਥੇ ਦੁੱਖ ਭੰਜਣੀ ਸੀ ਤੇ ਅੰਮ੍ਰਿਤਸਰ ਸਾਹਿਬ ਉਸੇ ਹੀ ਜੂਹ 'ਚ ਜਾ ਕੇ ਵਸਿਆ, ਜੋ ਇੱਕ ਧਾਰਮਿਕ ਕੇਂਦਰ ਹੋਣ ਦੇ ਨਾਲ ਨਾਲ ਵਪਾਰ ਦਾ ਵੀ ਕੇਂਦਰ ਬਣਿਆ। ਭੋਗ ਤੇ ਮੋਖ, ਮੋਖ ਤੋਂ ਭਾਵ ਮੁਕਤੀ, ਭੋਗ ਤੋਂ ਭਾਵ ਦੁਨਿਆਵੀ ਚੀਜ਼ਾਂ। ਤਰਨ ਤਾਰਨ ਸਾਹਿਬ ਵੀ ਗੁਰੂ ਜੀ ਦੇ ਬਚਨਾਂ ਦੇ ਨਾਲ ਵਪਾਰਕ ਕੇਂਦਰ ਬਣਿਆ ਸੀ। ਚੌਥੇ ਜਾਂ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਜੋ ਜੋ ਚੀਜ਼ਾਂ ਹੋਣੀਆਂ ਨੇ, ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਪਹਿਲਾਂ ਹੀ ਕਹਿ ਦਿੰਦੇ ਸੀ। ਗੁਰੂ ਸਾਹਿਬ ਜੀ ਕੋਲ ਬਹੁਤ ਸੰਗਤ ਆਉਂਦੀ ਸੀ, ਜੋ ਕਿ ਉਹਨਾਂ ਤੋਂ ਆ ਕੇ ਸਵਾਲ ਵੀ ਪੁੱਛਦੀ ਸੀ।
ਰਾਜੇ ਵੀ ਗੁਰੂ ਸਾਹਿਬ ਜੀ ਤੋਂ ਆ ਕੇ ਉਪਦੇਸ਼ ਲੈਂਦੇ ਸੀ। ਇੱਕ ਵਾਰ ਬਾਬਰ ਨੇ ਵੀ ਗੁਰੂ ਜੀ ਤੋਂ ਆ ਕੇ ਉਪਦੇਸ਼ ਲਿਆ ਸੀ ਕਿ ਮੈਨੂੰ ਕੋਈ ਅਜਿਹਾ ਉਪਦੇਸ਼ ਦਿਓ ਜਿਸ ਨਾਲ ਮੇਰਾ ਭਲਾ ਹੋਵੇ। ਗੁਰੂ ਸਾਹਿਬ ਜੀ ਨੇ ਬਾਬਰ ਨੂੰ ਕਿਹਾ ਸੀ ਕਿ ਰਾਜੇ ਦੇ ਕਰਤੱਵ ਕੀ ਹੁੰਦੇ ਨੇ, ਤੁਸੀਂ ਆਪਣਾ ਫੈਸਲਾ ਨਿਆਂ ਨਾਲ ਕਰਿਆ ਕਰੋ, ਭਲੇ ਪੁਰਸ਼ਾਂ ਦਾ ਸਨਮਾਨ ਕਰ। ਜੋ ਤੂੰ ਸ਼ਰਾਬ ਪੀਂਦਾ ਏ, ਜੂਆ ਖੇਡਦਾ ਏ, ਇਸ ਨੂੰ ਕਸਮ ਖਾ ਕੇ ਛੱਡ ਦੇ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਲੱਖਾਂ ਹੀ ਮੁਹੰਮਦ ਹੋ ਚੁੱਕੇ ਨੇ, ਪਰ ਵਾਹਿਗੁਰੂ ਇੱਕ ਆ। ਉਸਨੇ ਕਿੰਨੇ ਹੀ ਪੈਗੰਬਰ ਭੇਜੇ ਨੇ, ਕਿੰਨੇ ਹੀ ਮੁਹੰਮਦ ਭੇਜੇ ਨੇ ਜਿਹੜੇ ਉਸ ਦੀ ਦਰਗਾਹ ਵਿੱਚ ਹੱਥ ਜੋੜ ਕੇ ਖੜ੍ਹੇ ਨੇ। ਗੁਰੂ ਜੀ ਕਹਿੰਦੇ ਨੇ, ਭਲਾ ਬੰਦਾ ਬੰਦੇ ਨੂੰ ਕੀ ਦੇ ਸਕਦਾ? ਦੱਦਾ ਦਾਤਾ ਏਕ ਹੈ, ਸਭ ਨੂੰ ਦੇਵਨਹਾਰ, ਦੇਣ ਵਾਲਾ ਪਰਮਾਤਮਾ ਹੈ, ਉਸਨੇ ਹੀ ਸਭ ਨੂੰ ਦੇਣਾ ਹੈ। ਸਾਧ ਸੰਗਤ ਜੀ, ਇਹ ਨੇ ਕੁਝ ਵਚਨ ਜੋ ਕਿ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕੀਤੇ ਸੀ ਤੇ ਇਹ ਭਵਿੱਖ ਵਿੱਚ ਜਾ ਕੇ ਸੱਚ ਵੀ ਹੋਏ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਧੰਨਵਾਦ।